ਆਖਿਆ ਡੈਰੀਆਂ ਡੂੰਘੀਆਂ ਤਾਂ ਮੈਂ ਦਫਾ ਅੱਗ ਸਵਾਹ ਫੜਾਈ ਜਾਂਦੇ ਵੀ ਘਰੇ ਪੀ ਤਾਂ ਚੋਕੇ ਦਾ ਪੀ ਲਾਂਗੇ ਘੁੱਟ।
ਇੱਕ ਮਿੰਟ। ਹਾਂ ਹਾਂ ਹਾਂ, ਸਹੀ ਹੈ, ਸਹੀ ਹੈ। ਉਹ ਵੀ ਫੜਾਈ।
ਉਹਦੇ ਨਾਲ ਸੱਤ ਅੱਠ ਹਜ਼ਾਰ ਰੁਪਈਆ ਮੈਂ ਲਾ ਕੇ ਤੇ ਹੁਣ ਥੋੜੇ ਦਿਨ ਹੀ ਹੋ ਗਏ, ਮੈਂ ਕਿਹਾ ਯਾਰ ਆਪਾਂ ਉਹ ਨਹੀਂ ਛੱਡਣੀ ਪਾਪ ਦੀ ਯਾਰ।
ਉਹਨੂੰ ਕੀ ਚੱਕਰ ਸੀ?
ਉਹ ਰਹਿੰਦੀ ਨੀ।
ਉਹ ਵੀ ਰਹੀ ਨਹੀਂ ਬਸ, ਰਹੀ ਨਹੀਂ।
ਰਹੀ ਨਹੀਂ ਗੀ? ਨਹੀਂ, ਤਾਰਾਂ ਕਿਵੇਂ ਕਰਦੀ ਸੀ ਉਹ?
ਤਾਰਾਂ ਇਹਨਾਂ ਪਤਲੀਆਂ ਪਤਲੀਆਂ ਕਰਦੇ ਸੀ ਯਾਰ।
ਠੀਕ ਹੈ। ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਅੱਜ ਪਿੰਡ ਪੰਜਗਰਾਈਂ ਪਹੁੰਚੇ ਸੀ। ਸਾਹਮਣੇ ਜਿਹੜੀ ਤੁਸੀਂ ਵਹਿੜ ਦੇਖ ਰਹੇ ਆ, ਤੇ ਇਹ ਬਾਈ ਇੱਕ ਵਾਰੀ ਢੱਠੇ ਤੋਂ ਵੀ ਬਣਾਈ ਬੈਠਾ ਜੀ। ਦੇਖੋ, ਵਜਨ ਹਜੇ ਵੀ ਪੂਰਾ ਨਹੀਂ ਗਿਆ ਇਹਦਾ। ਮੈਂ ਤਾਂ ਬਾਈ ਨੂੰ ਆਉਣ ਸਾਰ ਹੀ ਦੱਸਤਾ ਸੀ, ਮੈਂ ਕਿਹਾ ਵੀ ਇਹ ਵਹਿੜ ਦਾ ਤੁਹਾਡੀ ਦਾ ਵਜਨ ਪੂਰਾ ਨਹੀਂ ਤੇ ਇਹ ਜਾਲੇ ਉਹ ਕਰ ਰਹੀ ਹੈ ਵੀ ਅੰਦਰੋਂ ਬੱਚੇਦਾਨੀ ਇਹਦੀ ਡਿਵੈਲਪ ਹੋ ਰਹੀ ਹੈ। ਢੱਠੇ ਤੋਂ ਬਣਾਉਣ ਤੋਂ ਬਾਅਦ ਕੀ ਸਿੱਟਦੀ ਸੀ ਬਾਈ?
ਇਨਫੈਕਸ਼ਨ ਹੋਰ ਹੀ
ਪੀਲਾ ਪੀਲਾ
ਚਿੱਟਾ ਜਿਹਾ।
ਖੱਟਾ ਜਿਹਾ ਖੱਟਾ ਪੀਲਾ ਪੀਲਾ।
ਕਿੰਨਾ ਚਿਰ ਹੋ ਗਿਆ ਢੱਠੇ ਤੋਂ ਬਣਾਈ ਨੂੰ?
ਇਹਨੂੰ ਹੋ ਗਿਆ ਹੁਣ ਮਹੀਨੇ ਵਾਂਗੂ ਹੋ ਗਿਆ।
ਮੇਰੇ ਹੂੰ।
ਪਹਿਲਣ ਪਸ਼ੂ ਨੂੰ ਮੈਂ ਬਾਈ ਨੂੰ ਵੀ ਦੱਸਦਾ ਜੀ ਤੇ ਸੋਨੂੰ ਵੀ ਦੱਸਦਾ, ਕਦੇ ਵੀ ਪਹਿਲਣ ਵਹਿੜ ਨੂੰ ਤੁਸੀਂ ਨੈਚੁਰਲ ਕ੍ਰੋਸਿੰਗ ਨਹੀਂ ਕਰਾਉਣੀ ਗੀ ਜਿੰਨਾ ਚਿਰ ਪਸ਼ੂ ਚੰਗੀ ਤਰ੍ਹਾਂ ਹੀਟ ਨਹੀਂ ਕੱਢਦਾ। ਕਿਉਂ? ਡਾਕਟਰ ਨੇ ਤੁਹਾਨੂੰ ਦੇਖ ਕੇ ਦੱਸ ਦੇਣਾ ਵੀ ਇਹਦੀ ਬੱਚੇਦਾਨੀ ਕਮਜ਼ੋਰ ਆ ਜੀ, ਠੀਕ ਆ। ਤੇ ਮੰਨ ਕੇ ਚਲੋ ਜ਼ਿਆਦਾਤਰ ਪਸ਼ੂ ਜਿਹੜੇ ਹੁਣ ਢੱਠਿਆਂ ਕੋਲੇ, ਸਾਹਣਾਂ ਕੋਲੇ ਜਾਂਦੇ ਆ, ਉਹ ਇਨਫੈਕਸ਼ਨ ਵਾਲੇ ਹੀ ਜਾਂਦੇ ਆ ਜੀ। ਉਹ ਪਸ਼ੂ ਹੀ ਜਾਊਗਾ ਜਿਹੜਾ ਪਸ਼ੂ ਗੱਭਣ ਨਹੀਂ ਹੁੰਦਾਗਾ। ਤੇ ਉਦੋਂ ਦੀ ਦੇਖ ਲਓ, ਨਾ ਤਾਂ ਇਹ ਰਹੀ ਆ ਤੇ ਨਾ ਬੋਲੀ ਆ। ਉਦੋਂ ਕੀ ਕੀਤਾ ਸੀ ਬਾਈ ਇਹਨੇ ਜਦੋਂ ਤੁਸੀਂ ਢੱਠੇ ਕੋਲੇ ਲੈ ਗਏ ਆ?
ਤਾਰਾਂ ਵਧੀਆ ਰਿੰਗ ਕੇ
ਰਿੰਗ
ਰੈਂਕ ਕੇ?
ਰੈਂਕ ਕੇ ਬਣੀ।
ਅੱਛਾ, ਰੈਂਕ ਕੇ ਬਣੀ ਆ, ਫਿਰ ਵੀ ਰਹੀ ਨਹੀਂ ਹੈ।
ਹੂੰ ਹੂੰ।
ਤੇ ਦਵਾਈ ਤੁਸੀਂ ਕਿੰਨੇ ਦਿਨਾਂ ਬਾਅਦ ਭਰਾ ਦੀ ਇਹਦੇ?
ਉਹ ਅਗਲੇ ਦਿਨ ਹੀ।
ਅਗਲੇ ਦਿਨ ਹੀ ਭਰਾ ਦੀ?
ਹੂੰ।
ਫਿਰ ਤੁਸੀਂ ਗਲਤ ਆ ਬਈ, ਫਿਰ ਵੈੜ ਰਹਿਣੀ ਸੀਗੀ। ਗੰਦ ਤਾਂ ਸਿੱਟੀ ਜਾਂਦੀਆਂ, ਹਫਤਾ ਹਫਤਾ ਸਿੱਟੀ ਜਾਂਦੀਆਂ।
ਉਹ ਯਾਰ ਸਾਨੂੰ ਕੀ ਬਈ ਪਤਾ ਯਾਰ, ਸਾਨੂੰ ਇਹਨਾਂ ਨੇ ਫੋਨ ਲਾਤਾ ਡਾਕਟਰ ਨੂੰ।
ਨਹੀਂ ਨਹੀਂ, ਉਹ ਡਾਕਟਰਾਂ ਦਾ ਸੋਜ ਹੋ ਗਈ ਅੰਦਰ।
ਪਤਾ ਕੀ ਹੈ ਬਈ, ਮੇਰੀ ਗੱਲ ਸਮਝੋ, ਜਿਹੜਾ ਜਦੋਂ ਤੁਸੀਂ ਪਸ਼ੂ ਨੂੰ ਢੱਠੇ ਤੋਂ ਬਣਾਤਾ ਨਾ ਜੀ, ਮੈਂ ਸਾਰਿਆਂ ਨੂੰ ਦੱਸ ਰਿਹਾ, ਪਸ਼ੂ ਹਫਤਾ ਹਫਤਾ ਡਿਸਚਾਰਜ ਕਰੀ ਜਾਂਦਾ ਬਈ। ਉਹ ਕੀ ਕਰਦਾ, ਮੇਰੀ ਗੱਲ ਸੁਣ, ਜਿਹੜਾ ਪਸ਼ੂ ਦਾ ਸੀਮਨ ਹੁੰਦਾ ਢੱਠੇ ਦਾ, ਉਹ ਬਾਹਰ ਆਈ ਜਾਂਦਾ।
ਮੈਂ ਇਹੀ ਨਹੀਂ
ਓਕੇ, ਉਹ ਇਨਫੈਕਸ਼ਨ ਨਹੀਂ ਹੁੰਦੀ ਗੀ। ਤੁਹਾਡੀ ਵਹਿੜ ਹੋ ਸਕਦਾ ਵੀ ਉਹ ਉਹਦੇ ਤੇ ਹੀ ਗੱਭਣ ਹੋ ਜਾਂਦੀ ਜੇ ਰਿੰਗ ਕੇ ਬਣੀ ਸੀ ਤਾਂ। ਮੰਨ ਕੇ ਚਲੋ ਤੁਹਾਡੇ ਹਿਸਾਬ ਨਾਲ
ਪੂਰੀ ਯਾਰ
ਹੂੰ।
ਜੇ ਪੂਰੀ ਬੋਲ ਕੇ ਬਣੀ ਸੀ,
ਪੂਰੀ ਬੋਲ ਕੇ।
ਤਿੰਨ ਦਿਨ
ਤਿੰਨ ਦਿਨ ਬੋਲ ਕੇ ਬਣੀ ਸੀ, ਪਰ ਮੈਨੂੰ ਲੱਗਦਾ ਇਹ ਆ ਵੀ ਮਹੀਨੇ ਕੁ ਦੀ ਗੱਲ ਹੀ ਹੈ ਇਹ।
ਹਾਂ।
ਬਸ ਐਂਡ ਮਹੀਨੇ।
ਹਾਂ, ਮਹੀਨੇ ਕੁ ਦੀ ਗੱਲ ਆ ਵੀ ਵਜਨ ਚਲੋ ਇੰਨਾ ਮੈਨੂੰ ਲੱਗਿਆ ਨਹੀਂ, ਪਰ ਠੀਕ ਆ। ਤੇ ਪਰ ਜੇ ਤੁਸੀਂ ਕਹਿੰਦੇ ਵੀ ਬੋਲ ਕੇ ਬਣੀ ਆ, ਫਿਰ ਇਹਨੇ ਢੱਠੇ ਤੋਂ ਰਹਿ ਜਾਣਾ ਸੀਗਾ। ਪਰ ਤੁਸੀਂ ਇਹ ਦੇਖੋ ਵੀ ਅਗਲੇ ਦਿਨ ਦਵਾਈ ਦਾ ਤਾਂ ਕੋਈ ਮਤਲਬ ਹੀ ਹੈ ਨਹੀਂ ਸੀ ਬਾਈ, ਹਨਾ? ਤਾਂ ਹੀ ਨਹੀਂ ਨਾ ਰਹੀ ਇਹ।
ਠੀਕ।
ਇਹ ਰਹਿਣਾ ਇਹਨੇ ਕੀ ਸੀਗਾ ਜਦੋਂ ਤੁਸੀਂ ਇੱਕ ਦਿਨ ਬਣਾ ਕੇ ਦੂਜੇ ਦਿਨ ਦਵਾਈ ਭਰਾਤੀ? ਵੇਟ ਤਾਂ ਕਰਦੇ, ਜ਼ੋਰ ਜ਼ੋਰ ਮਾਰਦੀ ਸੀ,
ਨਾ ਨਾ ਯਾਰ, ਇਹ ਤਾਂ ਹੁਣ ਡਾਕਟਰ ਨੇ ਬਾਈ ਦੱਸਣਾ ਸੀ।
ਨਾ ਨਾ, ਦਵਾਈ ਵਾਲੀ ਉਹ ਸੜਦੀ ਸੀ।
ਗੰਦ ਸਿੱਟਦੀ ਸੀ ਬਈ।
ਹੂੰ।
ਦੇਖੋ, ਆਪਾਂ ਅੱਗੇ ਕਹਿ ਦਿੰਦੇ ਸੀ ਆਟਾ, ਹਨਾ?
ਹਾਂ
ਸਾਰਿਆਂ ਨੂੰ ਹੀ ਦੱਸ ਰਿਹਾ ਮੈਂ ਵੀ ਆਪਾਂ ਕਹਿੰਦੇ ਸੀ ਆਟਾ, ਤੇ ਅੱਟ ਉਹੀ ਹੁੰਦਾ ਜਿਹੜਾ ਵਧਿਆ ਘਟਿਆ ਸੀਮਨ ਹੁੰਦਾ, ਹੋਰ ਕੋਈ ਅੱਟ ਅੰਦਰੋਂ ਨਹੀਂ ਪਸ਼ੂ ਦੇ ਬਣ ਕੇ ਆਉਂਦਾ ਗਾ। ਤੇ ਪਰ ਇਹ ਚੀਜ਼ ਹੀ ਇਹਨੂੰ ਸੀਗੀ, ਇਹਨੇ ਇੱਕ ਅੱਧਾ ਦਿਨ ਦੋ ਦਿਨ ਸਿੱਟ ਕੇ ਤੇ ਇਹਨੇ ਹਟ ਜਾਣਾ ਸੀਗਾ। ਹਾਂ, ਜੇ ਦਸ ਦਿਨ ਵੀਹ ਦਿਨ ਸਿੱਟੀ ਜਾਵੇ, ਫੇਰ ਤੁਸੀਂ ਦਵਾਈ ਬਾਰੇ ਸੋਚ ਸਕਦੇ ਆ ਅਗਲੀ ਹੀਟ ਤਾਈਂ। ਉਹ ਵੀ ਅਗਲੀ ਹੀਟ ਦੀ ਵੇਟ ਕਰੋ ਵੀ ਪਸ਼ੂ ਉਵੇਂ ਹੀ ਬੋਲਦਾ। ਯਾਰ ਆਪਾਂ ਅੱਜ ਮੰਨ ਕੇ ਚੱਲ ਨੈਚੁਰਲ ਕ੍ਰੋਸਿੰਗ ਕਰਾ ਕੇ ਤੇ ਅਗਲੇ ਦਿਨ ਢੱਠੇ ਤੋਂ ਉਹ ਦੂਜਾ ਦਵਾਈ ਭਰਾ ਰਹੇ ਆ, ਤੇ ਫਿਰ ਉਹਦਾ ਤਾਂ ਕੋਈ ਫਾਇਦਾ ਹੀ ਨਹੀਂ ਹੋਇਆ ਨਾ। ਫਿਰ ਉਹਦਾ ਮੰਨ ਕੇ ਚਲੋ ਰਹਿਣੀ ਹੈ ਕੀ ਸੀਗੀ ਫਿਰ, ਤੇ ਉਦੋਂ ਬਾਅਦ ਤਾਂ ਹੀ ਇਹ ਬੋਲੀ ਨਹੀਂ ਗੀ। ਠੀਕ ਹੈ, ਹੀਟ 'ਚ ਇਹਨੇ ਵਹਿੜਨੇ, ਜੇ ਤੁਸੀਂ ਸ਼ਾਇਦ ਢੱਠੇ ਤੋਂ ਨਾ ਰਹਿੰਦੀ ਤਾਂ ਇਹਨੇ ਵੀਹ ਦਿਨਾਂ ਬਾਅਦ ਜੇ ਤੁਸੀਂ ਦਵਾਈ ਨਾ ਭਰਾਉਂਦੇ ਹੀਟ 'ਚ ਆ ਜਾਣਾ ਸੀਗਾ।
ਪਰ ਹੁਣ ਤਾਂ ਹੀ ਇਹ ਅੜੀ ਵੀ ਆ ਵੀ ਹੀਟ 'ਚ ਤਾਂ ਹੀ ਨਹੀਂ ਆ ਰਹੀ। ਹੁਣ ਤੁਹਾਨੂੰ ਇਹਨਾਂ ਨੂੰ ਪਾਊਡਰ ਲੈ ਕੇ ਦਿੱਤਾ ਜੀ, ਤੇ ਹੁਣ ਇਹਨੇ ਵੈੜ ਨੇ ਹੀਟ 'ਚ ਆ ਜਾਣਾ, ਅੰਦਰੋਂ ਸਹੀ ਆ, ਡਿਵੈਲਪ ਹੈ, ਠੀਕ ਆ। ਤੇ ਪਰ ਮੈਂ ਤੁਹਾਨੂੰ ਵੀ ਕਹਿੰਦਾ ਵੀ ਪਹਿਲਣ ਪਸ਼ੂ ਜੇ ਤੁਸੀਂ ਬਣਾਉਣੇ ਆ ਤਾਂ ਫਿਰ ਤੁਸੀਂ ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ ਵੀ ਪਸ਼ੂ ਡਿਸਚਾਰਜ ਘੱਟੋ ਘੱਟ ਵਾਈਟ ਵਾਈਟ ਡਿਸਚਾਰਜ ਦਸ ਦਸ ਦਿਨ ਵੀ ਕਰੀ ਜਾਂਦੀਆਂ, ਫਿਰ ਵੀ ਪਸ਼ੂ ਗੱਭਣ ਹੋ ਜਾਂਦੇ ਆ ਨੈਚੁਰਲ ਕ੍ਰੋਸਿੰਗ 'ਤੇ। ਜੇ ਤੁਸੀਂ ਬਣਵਾਉਣੇ ਆ, ਪਹਿਲੀ ਗੱਲ ਤਾਂ ਪਹਿਲਣ ਪਸ਼ੂ ਨੂੰ ਬਣਵਾਇਆ ਨਾ ਕਰੋ। ਦੂਜੀ ਗੱਲ, ਜੇ ਬਣਵਾਉਣੇ ਆ ਤਾਂ ਵੇਟ ਕਰਿਆ ਕਰੋ, ਘੱਟੋ ਘੱਟ ਅਗਲੀ ਹੀਟ ਤਾਈਂ ਤੁਸੀਂ ਪਸ਼ੂ ਦੀ ਵੇਟ ਕਰਨੀ ਹੈ ਵੀ ਪਸ਼ੂ ਉਵੇਂ ਹੀ ਹੀਟ 'ਚ ਆਉਂਦਾ। ਜੇ ਤਾਂ ਉਵੇਂ ਹੀ ਹੀਟ 'ਚ ਆ ਰਿਹਾ ਤਾਂ ਤੁਸੀਂ ਦਵਾਈ ਭਰਾ ਸਕਦੇ ਆ, ਹੈ ਨਾ, ਵੀ ਗੰਦ ਸੱਟ ਰਿਹਾ ਦਾ। ਪਰ ਜੇ ਪਸ਼ੂ ਪ੍ਰੋਪਰ ਉਵੇਂ ਹੀਟ 'ਚ ਨਹੀਂ ਆਇਆ, ਵੀ ਜੇ ਬੋਲ ਕੇ ਬਣੀ ਸੀ ਤਾਂ ਬੋਲ ਕੇ ਹੀ ਹੀਟ 'ਚ ਆਉਂਦੀ ਹੈ, ਫਿਰ ਤੁਸੀਂ ਉਹਨੂੰ ਹੀਟ ਮੰਨੋਗੇ। ਡਿਸਚਾਰਜ ਕਰ ਰਹੀ ਹੈ ਤਾਂ ਤੁਸੀਂ ਕੋਈ ਕੁਛ ਨਹੀਂ ਕਰਵਾਉਣਾ, ਕਦੇ ਨਹੀਂ ਕਰਵਾਉਣਾ। ਅਗਲੇ ਦਿਨ ਤਾਂ ਖਾਸ ਕਰ ਹੀ ਨਹੀਂ ਕਰਵਾਉਣਾ, ਹਫ਼ਤਾ ਦਸ ਦਿਨਾਂ ਦੇ ਵਿੱਚ ਵੀ ਨਹੀਂ ਕਰਵਾਉਣਾ, ਘੱਟੋ ਘੱਟ ਵੀਹ ਦਿਨ ਤੁਸੀਂ ਪਸ਼ੂ ਦੀ ਵੇਟ ਕਰੋਗੇ ਫਿਰ ਕੁਛ ਕਰਵਾਉਣਾ ਹੁੰਦਾ ਜੀ। ਐਂ ਤਾਂ ਫਿਰ ਆਪਣਾ ਨੁਕਸਾਨ ਆ। ਦੇਖੋ ਹੁਣ ਮਹੀਨਾ ਵੀ ਗਿਆ ਤੇ ਵੈੜ ਰਹੀ ਵੀ ਨਹੀਂ, ਘਰੇ ਖੜੀ। ਅੱਗੇ ਬਾਈ ਇੱਕ ਗਾਂ ਵੀ ਵਿਚਾਰੇ ਛੱਡ ਚੁੱਕੇ ਆ, ਕਹਿੰਦੇ ਵੀ ਅਸੀਂ ਛੱਡਤੀ। ਛੱਡੀ ਆ ਬਾਈ ਕਿ ਦੇਤੀ?
ਨਹੀਂ ਦੇਤੀ, ਉਹ ਗਊਸ਼ਾਲਾ 'ਚ ਚੰਗੀ ਛੱਡ ਗਿਆ ਭਰਾਵਾ ਮੈਂ।
ਅੱਛਾ, ਗਊਸ਼ਾਲਾ 'ਚ ਵੀ ਲੋਕਾਂ ਦੀਆਂ ਡਾਂਗਾਂ ਨਾ ਖਾਵੇ।
ਨਾ ਨਾ, ਉਹ ਨਹੀਂ ਭਰਾ।
ਸੋਚ ਵੇਖ ਲਓ ਬਾਈਆਂ ਦੀ, ਸੋਹਣੀ ਆ, ਵਧੀਆ ਗੱਲ ਆ ਨਾ। ਪਰ ਚਲੋ ਇੱਥੇ ਕਈ ਵਾਰੀ
ਕੋਲੋਂ ਵੀ ਪੈਸੇ ਦਿੱਤੇ ਦੋ ਹਜ਼ਾਰ, ਮੈਂ ਕਿਹਾ ਨਾ ਆਪਾਂ ਇਹ ਨਹੀਂ ਕੰਮ ਕਹਿ ਤੋਂ ਗਾਲਾਂ ਨਹੀਂ ਲੈਣੀਆਂ ਗੀਆਂ ਕੰਮ ਨਹੀਂ।
ਹਾਂ ਹਾਂ ਵੀ ਆਪਾਂ ਇਹ ਕੰਮ ਨਹੀਂ ਕਰਨਾ ਵੀ ਛੱਡਣੀ ਨਹੀਂ ਇਹ ਵੈੜ ਤੁਹਾਡੀ ਬਈ, ਇੱਕੇ ਟੀਕੇ ਤੇ ਗੱਭਣ ਕਰਾਂਗੇ ਆਪਾਂ। ਪਰ ਹੁਣ ਨਹੀਂ ਤੁਸੀਂ ਬਾਈ ਬਣਾ ਇਹ ਕੰਮ ਕਰਨਾ ਨਾ, ਲੈ ਕੇ ਨਹੀਂ ਜਾਣੀ ਗੀ।
ਧੰਨਵਾਦ ਨਾਲ ਤੇਰੀ ਰਾਏ।
ਨਹੀਂ ਨਹੀਂ।
ਹਾਂ, ਜੇ ਹੁਣ ਤੁਸੀਂ ਮੈਨੂੰ ਸੱਦਿਆ, ਆਪਾਂ ਇਹਦਾ ਕੁਛ ਵੀ ਨਹੀਂ ਕੀਤਾ ਜੀ ਅੱਜ, ਕੋਈ ਆਪਾਂ ਇਹਦੇ ਦਵਾਈ ਨਹੀਂ ਭਰੀ, ਕੋਈ ਟੀਕਾ ਨਹੀਂ ਲਾਇਆ। ਬਸ ਮੈਂ ਇਹਨਾਂ ਨੂੰ ਇਹ ਕਿਹਾ ਵੀ ਤੁਸੀਂ ਵੇਟ ਕਰੋ ਇਹਦੀ, ਠੀਕ ਹੈ। ਜਿਹੜਾ ਪਹਿਲਣ ਪਸ਼ੂ ਹੈ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਜਿੰਨਾ ਚਿਰ ਉਹ ਅੰਦਰੋਂ ਡਿਵੈਲਪ ਨਹੀਂ ਹੁੰਦਾ, ਉਨਾ ਚਿਰ ਉਹਨੇ ਬੋਲਣਾ ਨਹੀਂਗਾ। ਉਹਦੇ ਨਾ ਤਾਂ ਦਵਾਈ ਭਰਾਇਆ ਕਰੋ, ਨਾ ਕੋਈ ਗਰਮ ਚੀਜ਼ ਦਿਆ ਕਰੋ, ਉਹਦਾ ਕੋਈ ਫਾਇਦਾ ਨਹੀਂ। ਗਰਮ ਚੀਜ਼ ਦੇ ਕੇ ਤੁਸੀਂ ਇੱਕ ਵਾਰੀ, ਹੁਣ ਮੈਂ ਇਹਦੇ ਸਟੈਲਬੀਸਟ੍ਰੋਲ ਇੰਜੈਕਸ਼ਨ ਲਾ ਜਾਂਦਾ ਜਾਂ ਕੋਮੀ ਫਲੇਮ ਕਿੱਟ ਲੈ ਦੇ ਜਾਂਦਾ। ਮੈਂ ਬਾਈਆਂ ਨੂੰ ਕਿਹਾ ਵੀ ਹੈ ਬਈ ਹੀਟ 'ਚ ਮੈਂ ਤਿੰਨਾਂ ਦਿਨਾਂ 'ਚ ਹੀ ਲਿਆ ਦੂੰਗਾ ਇਹਨੂੰ, ਅਤੇ ਪਰ ਉਹਦਾ ਫਾਇਦਾ ਕੋਈ ਨਹੀਂ ਗਾ ਜੀ, ਉਹ 'ਤੇ ਗੱਭਣ ਨਹੀਂ ਹੋਣੀ ਗੀ। ਹੀਟ ਸਰਕਲ ਇੱਕ ਵਾਰੀ ਜ਼ਰੂਰ ਚੱਲ ਪਊਗਾ, ਉਹ ਤੁਸੀਂ ਉਹਦੇ ਵੀ ਕਰਿਆ ਕਰੋ ਜਿਹੜਾ ਪਸ਼ੂ ਬਹੁਤ ਜ਼ਿਆਦਾ ਵੀਰ ਗਿਆ। ਇਹ ਤਾਂ ਹੁਣ ਵੈੜ ਬੋਲ ਪਈ ਸੀ, ਨੋਰਮਲ ਬੋਲ ਪਈ ਸੀ ਬਾਈ, ਵਧੀਆ ਨਾ?
ਬਿਲਕੁਲ ਜੀ।
ਪਹਿਲਾਂ ਪਾਊਡਰ ਪੂਡਰ ਪਾ ਕੇ ਬੋਲੀ ਸੀ ਕੋਈ?
ਹਾਂਜੀ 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 ਹਾਂਜੀ।
ਹਾਂ, ਪਾਊਡਰ।
ਕਿਹੜਾ ਪਾਊਡਰ ਪਾਇਆ ਸੀ? ਕੀਪਰ?
ਹਾਂ, ਇਹ ਇਸੇ ਨਾਲ ਹੀ ਮੇਰੇ ਤੋਂ।
ਅੱਛਾ, ਕੀਪਰ ਨਾਲ ਬੋਲ ਪਈ ਸੀ। ਮੰਨ ਲਓ ਮਹੀਨਾ ਹੋ ਗਿਆ ਉਹ ਗੱਲ ਨੂੰ, ਤੇ ਬੋਲ ਕੇ ਤੁਸੀਂ ਢੱਠੇ ਕੋਲੇ ਲੈ ਗਏ, ਉਦੋਂ ਟੀਕਾ ਨਹੀਂ ਤੁਸੀਂ ਕਿਹਾ, ਸੋਚਿਆ ਨਹੀਂ ਵੀ ਟੀਕਾ ਭਰਾਈਏ?
ਹੂੰ ਹੂੰ ਹੂੰ। ਟੀਕਾ ਇੱਕ ਬਈ ਭਰਾਇਆ ਸੀ ਪਹਿਲਾਂ।
ਪਹਿਲਾਂ ਟੀਕਾ ਭਰਾਇਆ ਸੀਗਾ, ਠੀਕ ਹੈ।
ਹਾਂ, ਉਹ 'ਤੇ ਵੀ ਨਹੀਂ ਰਹੀ ਫਿਰ।
ਕਿੰਨੇ ਦਿਨਾਂ ਬਾਅਦ ਟੀਕੇ ਤੋਂ ਬੋਲ ਪਈ ਸੀਗੀ?
ਇਹ ਮਹੀਨੇ ਬਾਅਦ ਬੋਲੀ।
ਅੱਛਾ, ਮਹੀਨੇ ਬਾਅਦ ਬੋਲ ਪਈ ਸੀਗੀ।
ਹੂੰ
ਤੇ ਉਸ ਤੋਂ ਬਾਅਦ ਫਿਰ ਤੁਸੀਂ ਮੰਨ ਲਓ ਨੈਚੁਰਲ ਕ੍ਰੋਸਿੰਗ ਕਰਾ ਦੀ, ਢੱਠੇ ਤੋਂ ਬਣਾ ਦੀ, ਫਿਰ ਗੰਦ ਸਿੱਟਣ ਲੱਗੀ, ਫਿਰ ਤੁਸੀਂ ਦਵਾਈ ਭਰਾ ਦੀ ਹੈ।
ਹੂੰ ਹੂੰ।
ਤੇ ਡਾਕਟਰ ਨੂੰ ਤੁਸੀਂ ਕਿਹਾ ਵੀ ਯਾਰ ਇਹ ਗੰਦ ਸਿੱਟਦੀ ਆ, ਤੇ ਉਹ ਕਹਿੰਦਾ ਵੀ ਦਵਾਈ ਭਰਨੀ ਪਊਗੀ।
ਹਾਂ ਹਾਂ, ਉਹਨੇ ਜੋ ਚੈੱਕ ਕੀਤੀ
ਹੁਣ ਉਹ ਰਾਇ ਤਾਂ ਉਹਨੇ ਦੇਣੀ ਸੀ ਜੀ।
ਹਾਂ, ਨਹੀਂ ਇਹ ਤਾਂ ਗੱਲ ਤੁਹਾਡੀ
ਉਹਨੇ
ਹੁਣ ਜੇ ਆਪਾਂ ਨੂੰ ਜਿਹੜੀ
ਸਹੀ।
ਜੋ ਚੈੱਕ ਕੀਤੀ, ਉਹ ਆਂਦੇ ਸੋਜ ਅੰਦਰ।
ਚੀਜ਼ ਦਾ ਪਤਾ ਹੀ ਨਹੀਂ।
ਅੱਛਾ, ਅੰਦਰ ਸੋਜ ਆ, ਠੀਕ ਹੈ, ਠੀਕ ਹੈ।
ਹਾਂ, ਉਹ ਆਂਦਾ ਦਵਾਈ ਭਰੀ ਜਾਊਗੀ।
ਦਵਾਈ ਭਰੀ ਭਰੀ ਗਈ ਇਹਦੇ। ਚਲੋ ਹੋ ਸਕਦਾ ਸੋਜ ਹੋਵੇ, ਪਰ ਮੇਰੇ ਸੇ ਜਿਹੜੇ ਮੇਰਾ ਧਿਆਨ ਆ ਬਈ ਵੀ ਮੈਨੂੰ ਇਹ ਲੱਗਦਾ ਵੀ ਤੁਸੀਂ ਇਹਦੇ ਦਵਾਈ ਨਹੀਂ ਸੀ ਭਰਾਉਣੀ।
ਹੂੰ
ਮੈਂ ਤੁਹਾਨੂੰ, ਤੁਹਾਡੀ ਸਮਝ ਆ ਗਈ ਨਾ ਗੱਲ ਬਈ, ਤੁਹਾਨੂੰ ਵੀ ਲੱਗੀ ਨਾ ਵੀ ਇਹ ਗੱਲ ਹੀ ਸੀ।
ਬਿਲਕੁਲ ਜੀ, ਬਹੁਤ। ਮੈਂ ਪਹਿਲਾਂ ਨੋਟ ਪਹਿਲਾਂ ਇਹਨਾਂ ਨੂੰ ਕਹਿਣ ਵੀ ਲੱਗਾ, ਮੈਂ ਕਿਹਾ ਸ਼ਾਇਦ ਯਾਰ ਨਹੀਂ ਆਪਾਂ ਨੂੰ ਪਤਾ ਵੀ ਕਰ ਸਕਦੇ ਹੈਗੇ
ਹਾਂ ਹਾਂ ਵੀ ਤੁਸੀਂ ਆਪਾਂ ਜਦਾਈ ਡਾਕਟਰ ਨਾਲ ਨਹੀਂ ਕਰ ਸਕਦੇ ਹੁੰਦੇ, ਹਨਾ, ਵੀ ਚਲੋ ਜਿਹੜੀ ਗੱਲ ਕਹਿਣ ਵਾਲੀ, ਪਰ ਆਪਾਂ ਹੀ ਗਲਤ ਆ ਨਾ ਉੱਥੇ, ਹੋ ਤਾਂ ਆਪਾਂ ਹੀ ਗਲਤ ਗਏ, ਆਪਾਂ ਫੋਨ ਹੀ ਨਾ ਕਰਦੇ ਜੇ ਤੁਸੀਂ ਅਵੇਅਰ ਹੁੰਦੇ।
ਆਪਾਂ ਹੀ ਆਪਾਂ। ਸਹੀ ਗੱਲ।
ਹੂੰ।
ਹੁਣ ਆਹ ਵੀਡੀਓ ਆਪਾਂ ਤਾਂ ਹੀ ਬਣਾ ਰਹੇ ਹਾਂ ਵੀ ਗਾਂਹ ਵਾਲਾ ਕੋਈ ਬੰਦਾ ਇਹ ਕੰਮ ਨਾ ਕਰੇ। ਮੈਨੂੰ ਘੱਟੋ ਘੱਟ ਮੈਂ ਤੁਹਾਨੂੰ ਮੈਸੇਜ ਕਮੈਂਟ ਦਿਖਾ ਦੂੰਗਾ ਵੀ ਘੱਟੋ ਘੱਟ ਚਾਰ ਪੰਜ ਇਹੋ ਜਿਹੇ ਕਮੈਂਟ ਆਏ ਵੇ ਆ ਜਿਨ੍ਹਾਂ ਨੂੰ ਮੈਂ ਇਹੀ ਕਿਹਾ ਵੀ ਡਿਸਚਾਰਜ ਵਾਈਟ ਵਾਈਟ ਕਰ ਰਹੀ ਹੈ ਬਣਨ ਤੋਂ ਬਾਅਦ, ਤਾਂ ਉਹਨੂੰ ਤੁਸੀਂ ਵੇਟ ਕਰੋ ਉਹਦੀ ਵੀਹ ਦਿਨ। ਜਿੰਨਾ ਚਿਰ ਪਸ਼ੂ ਪ੍ਰੋਪਰ ਉਵੇਂ ਹੀਟ 'ਚ ਨਹੀਂ ਆਉਂਦਾ ਬੋਲ ਕੇ ਜਿਵੇਂ ਤੁਹਾਡੀ ਵਹਿੜ ਬਣੀ ਸੀ, ਓਨਾ ਚਿਰ ਨਾ ਤਾਂ ਤੁਸੀਂ ਦਵਾਈ ਬਾਰੇ ਸੋਚਣਾ, ਨਾ ਕਿਸੇ ਟੀਕੇ ਬਾਰੇ ਸੋਚਣਾ ਬਈ, ਫੇਰ ਤੁਸੀਂ ਕਾਮਯਾਬ ਆ। ਜੇ ਤੁਹਾਨੂੰ ਆਪ ਨੂੰ ਨਹੀਂ ਪਤਾ ਤਾਂ ਫਿਰ ਜੇ ਡਾਕਟਰ ਤਾਂ ਜਦੋਂ ਆਇਆ ਬਈ ਉਹਨੇ ਤਾਂ ਕੁਛ ਕਰਕੇ ਹੀ ਜਾਣਾ।
ਬਈ ਤੁਸੀਂ ਹੁਣ ਰਾਏ ਦਿੱਤੀ ਡਾਕਟਰ ਸਾਹਿਬ ਤੇ ਸਾਨੂੰ ਪਤਾ ਲੱਗਾ।
ਹਾਂ, ਪਤਾ ਲੱਗਿਆ।
ਠੀਕ, ਹੁਣ ਅਜੇ ਤੱਕ ਕੋਈ ਇਨਫੈਕਸ਼ਨ ਨਾ ਵੱਧ ਜੇ ਵੀ ਇਹਨੂੰ ਕੋਈ ਨੁਕਸਾਨ ਨਾ ਪਹੁੰਚ
ਹਾਂ ਹਾਂ, ਨੁਕਸਾਨ ਨਾ ਹੋ ਜੇ ਵੀ ਇਹ ਨਾ ਹੋਵੇ ਗਾਂਹ ਨੂੰ ਰਵੇ ਹੀ ਨਾ, ਰਿਪੀਟਰ ਇੰਨੀ ਹੋ ਜੇ ਵੀ ਯਾਰ ਆਪਾਂ ਦਵਾਈ ਭਰਾ ਦਈਏ।
ਰਵੇ ਹੀ ਨਾ। ਬਿਲਕੁਲ ਜੀ ਬਿਲਕੁਲ।
ਉਦੋਂ ਬਾਅਦ ਸਾਫ਼ ਹੋ ਗਈ,
ਹਾਂਜੀ,
ਹੂੰ।
ਉਦੋਂ ਬਾਅਦ ਸਾਫ਼ ਆਊ।
ਨਹੀਂ, ਹੁਣ ਅੱਜ ਵੀ ਸਿੱਟਿਆ ਨੇ।
ਮੈਂ
ਕਿੰਨਾ ਕੁ ਸਿੱਟਿਆ, ਉਹੋ ਜਿਹਾ ਹੀ ਹੈ ਕਿ ਪੀਲਾ?
ਪੀਲਾ ਜੀ।
ਅੱਜ ਪੀਲਾ ਹੋਊਗਾ, ਹੋ ਸਕਦਾ ਇਹ ਵੈੜ ਤੁਹਾਡੀ ਇੱਕ ਦੋ ਦਿਨਾਂ 'ਚ ਹੀਟ 'ਚ ਆ ਜੇ।
ਠੀਕ।
ਠੀਕ ਹੈ,
ਇਹ ਚੀਜ਼ ਸਮਝੋ। ਇਹ ਬਾਈ ਦਾ ਮੈਨੂੰ ਫੋਨ ਆਇਆ ਸੀਗਾ, ਜਿਹੜਾ ਚਿੱਟਾ ਜਾਂ ਪੀਲਾ ਜਾਲਾ ਕਰਕੇ ਪਸ਼ੂ ਹੀਟ 'ਚ ਆਉਂਦਾ ਹੁੰਦਾ, ਉਹਦਾ ਮਤਲਬ ਇਹ ਨਹੀਂ ਵੀ ਇਨਫੈਕਸ਼ਨ ਆ।
ਹੂੰ।
ਦੇਖੋ ਜੇ ਆਪਾਂ ਅੱਜ ਪੀਲੇ ਜਾਲੇ 'ਤੇ ਤੇ ਦਵਾਈ ਭਰਤੀ ਤੇ ਕੱਲ੍ਹ ਨੂੰ ਇਹਨੇ ਹੀਟ 'ਚ ਆ ਜਾਣਾ, ਆਪਣੇ ਤੋਂ ਟੀਕਾ ਨਹੀਂ ਭਰਿਆ ਜਾਣਾ।
ਠੀਕ ਹੈ, ਬਿਲਕੁਲ।
ਇਹਦੀ ਵੇਟ ਕਰਾਂਗੇ ਆਪਾਂ।
ਠੀਕ।
ਇਹਦਾ ਮੇਰੇ ਹਿਸਾਬ ਨਾਲ ਹੋ ਸਕਦਾ ਵੀ ਦੋ ਚਾਰ ਦਿਨਾਂ 'ਚ ਹੀਟ 'ਚ ਆ ਜਾਏ, ਜਿਵੇਂ ਤੁਸੀਂ ਕਹਿੰਦੇ ਪੀਲਾ ਜਾਲਾ, ਅੰਦਰੋਂ ਵੈੜ ਤੁਹਾਡੀ ਤਿਆਰ ਹੋਈ ਪਈ ਹੈ।
ਠੀਕ।
ਧੰਨਵਾਦ।
ਠੀਕ ਹੈ, ਕੀਪਰ ਤੁਸੀਂ ਪਾਈ ਜਾਂਦੇ ਆ, ਬਾਇਓਟੀਆ ਮੇਟ ਤੁਹਾਨੂੰ ਅੱਜ ਲਿਖਤਾ, ਪਰ ਇਹ ਚੀਜ਼ ਦਾ ਖਾਸ ਕਰ ਧਿਆਨ ਰੱਖਿਆ ਕਰੋ ਬਾਈ ਬਹਿਣਾ। ਸੱਦੋ ਜਿਹਨੂੰ ਮਰਜ਼ੀ, ਮੈਨੂੰ ਸੱਦੋ, ਕਿਸੇ ਹੋਰ ਨੂੰ ਸੱਦੋ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਹਾਡਾ ਪਸ਼ੂ ਅੱਜ ਹੀਟ 'ਚ ਆ ਤੇ ਅਸੀਂ ਢੱਠੇ ਤੋਂ ਬਣਾ ਲਈਏ ਵੀ ਯਾਰ ਜਿਹੜਾ ਇਹ ਗੰਦ ਆ, ਇਹ ਤਾਂ ਪੁਰਾਣੀਆਂ ਗੱਲਾਂ ਬਈ, ਇਹ ਸਿੱਟਣਾ ਹੀ ਸਿੱਟਣਾ, ਕਿਉਂ ਜਿਹੜਾ ਉਹ ਜਿਸ ਹੁੰਦਾ ਬਹੁਤ ਆ ਜ਼ਿਆਦਾ ਸੀਮਨ ਆ ਤੇ ਉਹ ਬਾਹਰ ਤਾਂ ਆਉਣਾ ਹੀ ਹੈ।
ਉਹ ਮੈਂ ਤਾਂ ਪਹਿਲਾਂ ਜੀ ਇਹ ਨੋਟ ਕੀਤੀ ਸੀ ਗੱਲ, ਪਰ ਬੱਚੇ ਮੈਂ ਕਿਹਾ ਯਾਰ ਆਪਾਂ ਨੂੰ ਨਹੀਂ ਨੌਲੇਜ ਹੋ ਸਕਦਾ ਵੀ।
ਠੀਕ ਹੈ, ਹਾਂ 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 ਉਹ ਚੀਜ਼ ਬਾਹਰ ਆਉਣੀ ਹੈ ਜੀ। ਖਾਸ ਕਰ ਧਿਆਨ ਰੱਖਿਓ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੇ ਇਹਨੂੰ ਵੱਧ ਤੋਂ ਵੱਧ, ਤਾਂ ਜੋ ਹਰੇਕ ਨੂੰ ਇਹ ਚੀਜ਼ ਦਾ ਪਤਾ ਲੱਗ ਸਕੇ, ਹਨਾ, ਲੋਕ ਅਵੇਅਰ ਹੋ ਸਕਣ। ਆਪਣਾ ਬਸ ਵੀਡੀਓ ਪਾਉਣ ਦਾ ਮਕਸਦ ਇਹੀ ਹੁੰਦਾ। ਬੰਦਿਆਂ ਕੋਲੇ ਇੱਕ ਵਹਿੜ ਆ ਵਿਚਾਰਿਆਂ ਕੋਲੇ ਤੇ ਉਹ ਵੀ ਸਮਝ ਲਓ ਖਰਾਬ ਹੋਈ ਖੜੀ ਹੈ, ਫਿਰ ਐਂ ਬੰਦੇ ਦਾ ਮਨ ਅੱਕ ਜਾਂਦਾ, ਇੱਕ ਇਹਨਾਂ ਨੇ ਵਿਚਾਰਿਆਂ ਨੇ ਪਹਿਲਾਂ ਫੜਾਤੀ ਹੈ ਨਾ। ਪਰ ਇਹ ਗੱਭਣ ਆਪਾਂ ਕਰਾਂਗੇ ਵੀ, ਇਹਦੇ ਵੱਲੋਂ ਬੇਫਿਕਰ ਹੋ ਜਾਓ ਤੁਸੀਂ।
ਵੈਰੀ ਗੁੱਡ, ਧੰਨਵਾਦ।
ਹਾਂ, ਧੰਨਵਾਦ ਜੀ। ਕਰਿਓ ਜੀ ਵੀਡੀਓ ਨੂੰ ਸ਼ੇਅਰ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।